ਦਰਬਾਰ ਖਵਾਜ਼ਾ ਗਰੀਬ ਨਮਾਜ਼ ਸੁਸਾਇਟੀ ਵੱਲੋਂ ਚਹਾਟਾ ਜੋਗ ਵਿਖੇ ਗੱਦੀਨਸ਼ੀਨ ਬਾਬਾ ਰਿੰਕੂ ਸਾਹ ਕਾਦੀ ਦੀ ਦੇਖ ਰਹੀ ਹੈ। ਬਾਬਾ ਜੀ ਦਾ ਸਾਲਾਨਾ ਉਸ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ 12 ਜੁਲਾਈ ਨੂੰ ਮਨਾਇਆ ਜਾ ਰਿਹਾ ਹੈ। ਬਾਬਾ ਰਿੰਕੂ ਸਾਹਿਬ ਨੇ ਦੱਸਿਆ ਕਿ ਮੇਲੇ ਦੇ ਸੰਬੰਧ ਵਿੱਚ 10 ਜੁਲਾਈ ਨੂੰ ਜਾਗੋ ਰਸਮ 11 ਜੁਲਾਈ ਨੂੰ ਮਹਿੰਦੀ ਰਸਮ ਆਦਾਂ ਕੀਤੀ ਜਾਵੇਗੀ ਅਤੇ 12 ਜੁਲਾਈ ਨੂੰ ਗਲਤ ਕਵਾਲੀਆਂ ਦੀ ਮਹਿਫਿਲ ਸਜਾਈ ਜਾਵੇਗੀ ਇਸ ਮੌਕੇ ਦੇ ਕਵਾਲ ਜੁਨੈਦ ਸਾਲੂ, ਪਰਮੇਜ਼ ਆलम, ਮੁਕਰਰਮ ਅਕਰਮ ਸਾਹਿਬ, ਪਗੜੀ ਕਵਾਲ ਸ਼ਕੀਲ ਸਾਹਿਬ, 라ਜਨ ਅਲੀ ਹਾਜ਼ਰੀ ਭਰਨਗੇ ਮੈਂ ਰਿੰਕੂ ਸ਼ਾ ਕਾਦਰੀ ਗੱਦੀ ਨਿਸ਼ੀਨ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 10 11 12 ਜੁਲਾਈ ਨੂੰ ਬੜੀ ਸ਼ਾਨੋ ਸ਼ੌਕਤ ਦੇ ਨਾਲ ਜਿਹੜਾ ਸਰਕਾਰ ਦਾ ਕੁਰਸ ਜਿਹੜਾ ਮਨਾਇਆ ਜਾ ਰਿਹਾ ਦਰਬਾਰ ਸਰਕਾਰ ਖਜਾ ਗਰੀਬ ਨਵਾਜ਼ ਅੰਮ੍ਰਿਤਸਰ ਸ਼ਾਟਾ ਚੌਂਕ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੀਆਂ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਹੋ ਰਹੀਆਂ ਬੱਚੇ ਸਾਰੇ ਸੇਵਾਦਾਰ ਆਪਣੀਆਂ ਆਪਣੀਆਂ ਡਿਊਟੀਆਂ ਤੇ ਲੱਗੇ ਪਏ ਨੇ ਔਰ ਮੇਲੇ ਦੀਆਂ ਸਜਾਵਟਾਂ ਵੀ ਹੋ ਰਹੀਆਂ ਔਰ ਮੇਲੇ ਦੇ ਵਿੱਚ ਰਾਜਨੀਤਿਕ ਲੀਡਰ ਵੀ ਪਹੁੰਚ ਰਹੇ ਨੇ ਔਰ ਸਾਡੇ ਹਜ਼ੂਰ ਅਜਮੇ ਸ਼ਰੀਫ ਤੋਂ ਸਹਸਜਾਦੇ ਫਰੀਦ ਮਹਾਰਾਜ ਜੀ ਔਰ ਮੇਰੇ ਪੀਰੋ ਮੁਰਸ਼ਿਦ ਜਨਾਬ ਸਰਕਾਰ ਪੀਰ ਦਲਦਾਸ਼ਾ ਕਾਦਰੀ ਚੋਹਾਂ ਸ਼ਰੀਫ ਤੋਂ ਉਹਨਾਂ ਦੇ ਨਾਲ ਮੇਰੇ ਭਰਾ ਅਰਸ਼ੀਦ ਸੂਫੀ ਜੀ ਕਲਿਆਰ ਸ਼ਰੀਫ ਤੋਂ ਜੋ ਚੇਤਾ ਤੌਰ ਤੇ ਹਰ ਸਾਲ ਇੱਥੇ ਪਹੁੰਚਦੇ ਨੇ ਉਹ ਵੀ ਆ ਰਹੇ ਨੇ ਔਰ ਬੂ ਅਲੀ ਸ਼ਾ ਕਲੰਦਰ ਪਾਣੀਪਤ ਤੋਂ ਹਰਿਆਣੇ ਤੋਂ ਮੇਸ਼ੀ ਸ਼ਾ ਜੀ ਬਟਾਲਾ ਸ਼ਰੀਬ ਤੋਂ ਔਰ ਮੁਸਤਰਾਪੁਰ ਤੋਂ ਜਨਾਬ ਸਰਕਾਰ ਕਰਤਾਰ ਸ਼ਾਹ ਜੀ ਕਾਦਰੀ ਉਹ ਵੀ ਇਸ ਮੇਲੇ ਵਿੱਚ ਪਹੁੰਚ ਰਹੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿੰਨੇ ਵੀ ਪ੍ਰਮਾਤਮਾ ਨੂੰ ਰੱਬ ਨੂੰ ਮੰਨਣ ਵਾਲੇ ਨੇ ਲੋਕ ਫਕੀਰ ਲੋਕ ਸਾਰੇ ਇਸ ਮੇਲੇ ਦੇ ਵਿੱਚ ਪਹੁੰਚਦੇ ਨੇ ਔਰ ਖਵਾਜਾ ਗਰੀਬ ਨਵਾਜ਼ ਦੇ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਵੀ ਲਗਾਉਂਦੇ ਨੇ ਔਰ ਜਿਹੜੀ ਰਸਮਾਂ ਵਾਂ ਉਹ 10 ਤਰੀਕ ਤੋਂ ਮੇਲੇ ਦੀ ਪਹਿਲੀ ਰਸਮ ਜਿਹੜੀ ਹਰ ਸਾਲ ਦੀ ਤਰ੍ਹਾਂ ਉਹ ਇਸ ਸਾਲ ਵੀ ਹੋਣੀ ਆ ਉਹ ਜਾਗੋ ਸ਼ਰੀਫ ਜਿਹੜੀ ਜਾਗੋ ਲੈ ਕੇ ਮੇਲੇ ਦੇ ਉੱਤੇ ਮੇਲੇ ਦੀ ਸ਼ਰਵਾਦ ਕੀਤੀ ਜਾਂਦੀ ਆ ਔਰ 11 ਤਰੀਕ ਨੂੰ ਮਹਿੰਦੀ ਰਸਮ ਹੋਏਗੀ ਮਹਿੰਦੀ ਰਸਮ ਜਿਹੜੀ ਉਹ ਸਾਡੇ ਘਰ ਤੋਂ ਹੀ ਚੱਲ ਕੇ ਸਰਕਾਰ ਦੇ ਦਰਬਾਰ ਤੇ ਪਹੁੰਚਦੀ ਆ ਪੂਰੀ ਸਾਧ ਸੰਗਤ ਔਰ ਜਿੰਨੇ ਵੀ ਬਜ਼ੁਰਗ ਦੂਰੋਂ ਅਜਮੇਰ ਤੋਂ ਦਿੱਲੀ ਤੋਂ ਨਿਯਾਮਉਦੀਨ ਕਤਬੂਦੀਨ ਬੂਲਿ ਸ਼ਾ ਕਲੰਦਰ ਸਾਵਰਪੀਆ ਤੋਂ ਜਿੰਨੇ ਵੀ ਬਜ਼ੁਰਗ ਸਾਰੇ ਮਹਿੰਦੀ ਲੈ ਕੇ ਜਿਹੜੀ ਮਹਿੰਦੀ ਆ ਉਹ ਹਰ ਸਾਲ ਸਾਵਰਪੀਆ ਦੇ ਦਰਬਾਰ ਤੋਂ ਔਰ ਨਿਯਾਮਉਦੀਨ ਔਲੀਆ ਤੋਂ ਔਰ ਖਾਇਆ ਗਰੀਬ ਨਵਾਜ਼ ਦੇ ਦਰਬਾਰ ਤੋਂ ਹੀ ਇਸ ਦਰਬਾਰ ਦੇ ਉੱਤੇ ਮਹਿੰਦੀ ਜਿਹੜੀ ਹਰ ਸਾਲ ਆਉਂਦੀ ਆ ਔਰ ਜਿਹੜੀ 12 ਤਰੀਕ ਨੂੰ ਜਿਸ ਦਿਨ 메ਨ ਮੇਲਾ ਜਿਸ ਦਿਨ ਚਾਦਰ ਦੀ ਰਸਮ ਝੰਡੇ ਦੀ ਰਸਮ ਔਰ ਖਤਮ شریف ਪੜ ਕੇ ਮੇਲੇ ਦੀ ਸ਼ੁਰੂਆਤ ਕੀਤੀ ਜਾਏਗੀ ਔਰ ਮੇਲੇ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਸੰਤ ਮਹਾਪੁਰਸ਼ ਵੀ ਪਹੁੰਚ ਰਹੇ ਨੇ ਔਰ ਸਾਡੇ ਅੰਮ੍ਰਿਤਸਰ ਦੇ ਜਿੰਨੇ ਲੀਡਰ ਨੇ ਜਿਹੜੇ ਹਰ ਧਰਮ ਤੋਂ ਉੱਠ ਕੇ ਬਜ਼ੁਰਗਾਂ ਨੂੰ ਮੰਨਦੇ ਨੇ ਸਾਰੇ ਆਪਣੇ ਖਵਾਜਾ ਗਰੀਬ ਨਵਾਜ਼ ਦੇ ਦਰਬਾਰ ਤੇ ਜਾਣ ਕੇ ਹਾਜ਼ਰੀ ਵੀ ਲਗਾਉਣਗੇ ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵੀ 12 ਤਰੀਕ ਨੂੰ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਉਣ ਔਰ ਖਾਦਾ ਗਰੀਬ ਨਵਾਜ਼ ਦੇ ਦਰਬਾਰ ਦੇ ਉੱਤੇ ਆਣ ਕੇ ਜਿਨ੍ਹਾਂ ਲੋਕਾਂ ਦੀਆਂ ਆਸਾਂ ਮਰਾਦਾਂ ਪੂਰੀਆਂ ਹੁੰਦੀਆਂ ਹਰ ਸਾਲ ਸਾਰਾ ਸਾਲ ਉਹ ਸਾਰੇ ਲੋਕ ਆਪਣੀਆਂ ਆਪਣੀਆਂ ਚਾਦਰਾਂ ਨਿਆਜ਼ ਪ੍ਰਸ਼ਾਦ ਇਸ ਦਰਬਾਰ ਦੇ ਉੱਤੇ ਆਣ ਕੇ ਚੜ੍ਹ ਲਿਆ ਤੇ ਮੈਂ ਸਾਰੇ ਲੋਕਾਂ ਨੂੰ ਆਪਣੇ ਨਗਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਮੇਲੇ ਦੇ ਵਿੱਚ ਪਹੁੰਚੋ ਔਰ ਮੇਲੇ ਦੀ ਰੌਣਕ ਨੂੰ ਵਧਾਓ 10 11 12 ਤਿੰਨੇ ਦਿਨ ਜਿਹੜੀ ਮਹਿਫਲ ਕਵਾਲੀ ਚਲੇਗੀ ਔਰ ਜਿਹੜੀ 12 ਤਰੀਕ ਨੂੰ ਚੇਤਾ ਤੌਰ ਤੇ ਬੰਬੇ ਤੋਂ ਜੁਨੇਤ ਛਾਲੂ ਜੀ ਜੋ ਅੰਮ੍ਰਿਤਸਰ ਦੇ ਵਿੱਚ ਪੂਰੇ ਪੰਜਾਬ ਚ ਸਭ ਤੋਂ ਪਹਿਲੇ ਇੱਥੇ ਹੀ ਉਹ ਆਏ ਸੀ ਜੁਨੇਤ ਛਾਲੂ ਜੀ ਹੁਣ ਵੀ ਸਰਕਾਰ ਖাজা ਗਰੀਬ ਨਵਾਜ਼ ਦੇ ਦਰਬਾਰ ਤੇ ਆਪਣੀ ਹਾਜ਼ਰੀ ਲਵਾਣ ਆ ਰਹੇ ਨੇ ਉਹਨਾਂ ਦੇ ਨਾਲ ਸਹਾਰਨਪੁਰ ਤੋਂ ਅਕਰਮ ਜੀ پرویز ਆलम ਜੀ ਔਰ ਸਾਡੇ ਪਗੜੀ ਕਵਾਲ ਸ਼ਕੀਲ ਸਾਬਰੀ ਜੀ ਹੋਰ ਵੀ ਜਿੰਨੇ ਵੀ ਕਵਾਲ ਸਾਰੇ ਪਹੁੰਚ ਰਹੇ ਨੇ ਸਾਰੇ ਜਣੇ ਆਪਣੀ ਆਪਣੀ ਹਾਜ਼ਰੀ ਲਵਾਣਗੇ 10 11 12 ਤਿੰਨੇ ਦਿਨ ਜਿਹੜੀ ਇਹ ਕਵਾਲੀ ਜਿਹੜੀ ਮਹਿਫਲ ਕਵਾਲੀ ਇੱਥੇ ਇਸ ਦਰਬਾਰ ਦੇ ਉੱਤੇ ਹੋਏਗੀ ਅਸਲਾਮੁਅਲੈਕ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਮੇਲੇ ਜਾ ਕੇ ਆਪਣੀਆਂ ਹਾਜ਼ਰੀਆਂ ਭਰੋ ਔਰ ਇੱਥੇ ਦੁਆ ਕਰੋ ਖਵਾਜਾ ਸਾਹਿਬ ਸ਼ਾਖਸ਼ਦ ਬਰਾਜਮਨ ਔਰ ਕਈ ਸੰਤ ਮਹਾਂਪੁਰਸ਼ ਵੀ ਹੁੰਦੇ ਆ ਰابطੇ ਕੀ ਪਤਾ ਕਿਤੇ ਚ ਮਿਲ ਜਾਣਾ ਔਰ ਆ ਕੇ ਆਪਣਾ ਏਕਤਾ ਦਾ ਇੱਕ ਆਪਾਂ ਇੱਥੇ ਮੈਸੇਜ ਲਈਏ ਇਹ ਕਾ ਕੇ ਆਪਣਾ ਜੋ ਪੰਜਾਬ ਦੇ ਹਾਲਾਤ ਨੇ ਉਹਨਾਂ ਉੱਤੇ ਦੁਆ ਕਰੀਏ ਔਰ ਖੁਸ਼ੀ ਨਾਲ ਸਾਰੇ ਤਿਉਹਾਰ ਰਲ ਕੇ ਆਪਾਂ ਜਾਦਪਤ ਉੱਪਰ ਉੱਠ ਕੇ ਮਨਾਈਏ